ਅੱਜ ਬਹੁਤ ਪਾਵਨ ਧਰਤੀ ਦੇ ਉੱਤੇ ਸੀਸ ਝੁਕਾਉਣ ਦਾ ਮੌਕਾ ਮਿਲਿਆ। ਅੱਜ ਭੈਣ ਮਾਣੂਕੇ ਦੇ ਸਾਰੇ ਜਗਰਾਉਂ ਹਲਕੇ ਦੇ ਵਿੱਚ, ਖਾਸ ਕਰਕੇ ਪਾਵਨ ਧਰਤੀ ਦੇ ਉੱਤੇ, ਨਾਨਕਸਰ ਦੀ ਧਰਤੀ ਦੇ ਉੱਤੇ ਸੀਸ ਝੁਕਾ ਕੇ ਇੱਥੋਂ ਆਸ਼ੀਰਵਾਦ ਲੈ ਕੇ ਆਪਣੇ ਹਲਕੇ ਦੀ ਸੇਵਾ ਦਾ ਬਾਬਾ ਜੀ ਤੋਂ ਆਸ਼ੀਰਵਾਦ ਲਿਆ ਔਰ ਬਾਬਾ ਇਸੇ ਤਰ੍ਹਾਂ ਹੀ ਕਿਰਪਾ ਬਣਾ ਕੇ ਰੱਖੇ। ਅਸੀਂ ਸਾਰੇ ਹੀ, ਸਾਡੇ ਦਿਹਾਤੀ ਪ੍ਰਧਾਨ, ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵਲੰਟੀਅਰ ਸਾਥੀ ਨੇ, ਭੈਣ ਮਾਣੂਕੇ ਨੇ ਇੱਥੋਂ ਦੀ ਮੈਨੂੰ ਦੇਖ ਕੇ ਅੱਜ ਇਹ ਮਹਿਸੂਸ ਹੋ ਰਿਹਾ ਕਿ ਜਿੱਥੇ ਗੁਰੂ ਨਾ ਬਾਬੇ ਨੰਦ ਸਿੰਘ ਦੀ ਧਰਤੀ ਦਾ ਸੀਸ ਝੁਕਾਉਣ ਦਾ ਮੌਕਾ ਮਿਲਿਆ, ਉੱਥੋਂ ਐਡਾ ਵੱਡਾ ਆਸ਼ੀਰਵਾਦ ਭੈਣ ਮੇਰੀ ਨੇ ਦਵਾਇਆ ਵਾ ਵੀ ਮੈਨੂੰ ਇੱਥੇ ਅੱਜ ਆ ਕੇ ਇਹ ਮਹਿਸੂਸ ਹੁੰਦਾ ਕਿ ਲੋਕ ਸਭਾ ਦੀ ਜਿਹੜੀ ਸੇਵਾ ਵਾ ਉਹ ਬਾਬਾ ਨੰਦ ਸਿੰਘ ਨੇ ਮੇਰੀ ਲਾਉਣੀ ਆ। ਜੋ ਅੱਜ ਲੋਕਾਂ ਨੇ ਪਿਆਰ, ਇਸ ਨਗਰ ਦੇ ਲੋਕਾਂ ਨੇ, ਸਾਰੇ ਸਾਡੇ ਵਲੰਟੀਅਰ ਸਾਥੀਆਂ ਨੇ ਜੋ ਪਿਆਰ ਦਿੱਤਾ ਵਾ, ਇਹ ਬਹੁਤ ਘੱਟ ਲੋਕਾਂ ਨੂੰ ਮਿਲਦਾ ਇੰਨਾ ਪਿਆਰ। ਜਿਹੜੇ ਪਿੰਡ 'ਚ ਵੀ ਗਿਆ, ਉੱਥੇ ਇਲਾਕੇ ਦੇ ਲੋਕਾਂ ਨੇ ਥਾਂ ਥਾਂ 'ਤੇ ਖੜ੍ਹ ਕੇ ਮੈਨੂੰ ਆਪਣਾ ਆਸ਼ੀਰਵਾਦ ਦਿੱਤਾ। ਮੈਂ ਸਾਰੇ ਹੀ ਹਲਕਾ ਜਗਰਾਉਂ ਵਾਲੇ ਲੋਕਾਂ ਦਾ ਔਰ ਮੈਂ ਆਪਣੀ ਵੱਡੀ ਭੈਣ ਮਾਣੂਕੇ ਦਾ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਧੰਨਵਾਦ ਕਰਦਾ ਹਾਂ ਔਰ ਇਹਨਾਂ ਨੂੰ ਸਾਰਿਆਂ ਨੂੰ ਭਰੋਸਾ ਦਿਵਾਉਣਾ ਬਾਬਾ ਨੰਦ ਸਿੰਘ ਦੀ ਧਰਤੀ 'ਤੇ ਖੜ੍ਹ ਕੇ ਕਿ ਬਾਬਾ ਨੰਦ ਸਿੰਘ ਦੀ ਲਾਈ ਹੋਈ ਡਿਊਟੀ ਜੋ ਮੇਰੇ ਹਿੱਸੇ ਆਊਗੀ ਉਹਨੂੰ ਤੋੜ ਨਿਭਾਊਂਗਾ ਔਰ ਇਕੱਲੇ ਇਕੱਲੇ ਇਲਾਕੇ ਦੇ ਬੰਦੇ ਦੀ ਸੇਵਾ ਕਰੂੰਗਾ ਦਿਲ ਦੇ ਨਾਲ, ਕਿਉਂਕਿ ਸੇਵਾ ਤਾਂ ਹੀ ਹੁੰਦੀ ਹੈ ਜੇ ਬੰਦੇ ਦੇ ਖੂਨ 'ਚ ਹੋਵੇ। ਜਿੱਥੇ ਪਹਿਲਾਂ ਗੁਰੂ ਮਹਾਰਾਜ ਨੇ ਸੇਵਾ ਲਾਈ ਸੀ, ਉੱਥੇ ਵੀ ਸੇਵਾ ਕਰਕੇ ਨਿਭਾ ਕੇ ਤਾਂ ਅੱਜ ਇਹ ਡਿਊਟੀ ਲੱਗੀ ਆ। ਇਹ ਡਿਊਟੀ ਵੀ ਅਗਰ ਮਾਲਕ ਲਾਊਗਾ ਤਾਂ ਤੋੜ ਨਿਭਾਵਾਂਗੇ ਇਹ ਡਿਊਟੀ ਨੂੰ। ਬਹੁਤ ਬਹੁਤ ਤੁਹਾਡਾ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ, ਭੈਣ ਆਪਣੀ ਦਾ ਧੰਨਵਾਦ।
ਅੱਜ ਮਹਿਤੀਆਣਾ ਸਾਹਿਬ ਪਹੁੰਚੇ ਆ, ਸਰਦਾਰ ਪ੍ਰੈਸਰ ਸਿੰਘ ਪੱਪੀ ਨੇ ਜਗਰਾਉਂ ਹਲਕੇ ਦਾ ਦੌਰਾ ਕੀਤਾ। ਬਹੁਤ ਸਾਰੇ ਜਿੱਥੇ ਜਿੱਥੇ ਗਏ ਆ ਬਹੁਤ ਉਹਨਾਂ ਨੂੰ ਸਤਿਕਾਰ ਮਿਲਿਆ ਤੇ ਬਹੁਤ ਵੋਟਰਾਂ ਨੇ ਸਪੋਰਟ ਕੀਤੀ ਆ। ਜਿੰਨਾ ਵੀ ਸਾਡਾ ਹੋ ਸਕਿਆ ਸਭ ਵੱਧ ਤੋਂ ਵੱਧ ਮਦਦ ਕਰਾਂਗੇ। ਮੈਂ ਬਲਾਕ ਪ੍ਰਧਾਨਾਂ ਦੇ ਹੱਥੀਂ ਆਮ ਪਾਰਟੀ ਦਾ, ਸਾਰੇ ਪਿੰਡਾਂ ਵਿੱਚ ਜਾ ਕੇ ਜਿੱਥੇ ਜਿੱਥੇ ਵੀ ਸਾਡੇ ਹੈਗੇ ਆ ਰਿਸ਼ਤੇਦਾਰ ਵੀ ਆ, ਕਿਤੇ ਵੀ ਆ, ਅਸੀਂ ਸਭ ਨੂੰ ਪ੍ਰੇਰਿਤ ਕੀਤਾ ਵੀ ਆਮ ਪਾਰਟੀ ਨੂੰ ਵੋਟਾਂ ਪਾਉਣੀਆਂ, ਕਿਸੇ ਨੂੰ ਵੋਟ ਨਹੀਂ ਪਾਉਣੀ। ਅਕਾਲੀ ਕਾਂਗਰਸੀ ਅੱਗੇ ਆਪਾਂ ਦੇਖ ਚੁੱਕੇ ਆ, ਉਹਨਾਂ ਦਾ ਤੁਸੀਂ ਸਾਰਾ ਕੁਛ ਦੇਖਿਆ ਵੀ ਇਹ ਕੀ ਕਰਦੇ ਆ ਕੀ ਨਹੀਂ ਕਰਦੇ। ਇਹ ਪੌਣੇ ਪੰਜ ਸਾਲ ਸਾਲ ਸੁੱਤੇ ਰਹਿੰਦੇ ਆ, ਉਦੋਂ ਬਾਅਦ 'ਚ ਇਹ ਆ ਕੇ ਛੇ ਕੁ ਮਹੀਨੇ ਪਹਿਲਾਂ ਤਿੰਨ ਮਹੀਨੇ ਆ ਕੇ ਪਿੰਡਾਂ 'ਚ ਫਿਰ ਵੜ ਜਾਂਦੇ ਆ। ਬਿੱਟੂ ਜੀ ਨੇ ਕਰੋੜ ਕਰੋੜ ਰੁਪਏ ਦਾ ਵਾਅਦਾ ਕੀਤਾ ਸੀ ਪਿੰਡਾਂ ਵਿੱਚ ਪਿਛਲੇ ਇਲੈਕਸ਼ਨ ਦੇ ਵਿੱਚ ਵੀ ਮੈਂ ਕਰੋੜ ਕਰੋੜ ਰੁਪਈਆ ਪਿੰਡਾਂ ਨੂੰ ਦਊਂਗਾ, ਜਦੋਂ ਕੋਈ ਪਿੰਡਾਂ ਵਿੱਚ ਕਿਤੇ ਆਇਆ ਹੀ ਨਹੀਂਗਾ। ਸਾਰੇ ਲੋਕ ਉਹਨਾਂ ਦਾ ਵਿਰੋਧ ਕਰਨਗੇ, ਇੱਕੋ ਭਾਜਪਾ ਚਲੇ ਗਏ ਜਿਹੜੀ ਕਿ ਆਪਣੇ ਕਿਸਾਨਾਂ ਦੇ ਖਿਲਾਫ ਸਰਕਾਰ ਆ, ਜਿਨ੍ਹਾਂ ਨੇ ਕਿਸਾਨਾਂ ਦੇ ਮ- ਦੂਸਰਾ ਕਿੰਨਾ ਤੰਗ ਪਰੇਸ਼ਾਨ ਕੀਤਾ। ਸਾਲ ਪਹਿਲਾਂ ਅਸੀਂ ਉੱਥੇ ਬੈਠ ਕੇ ਆਏ, ਹੁਣ ਫੇਰ ਉਹਨਾਂ ਨੇ ਬਾਰਡਰ ਤੇ ਕਿੱਲ ਲਾ ਕੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਹ ਸਭ ਭਾਜਪਾ ਦੀਆਂ ਮਾੜੀਆਂ ਨੀਤੀਆਂ ਵਾ।
ਹਾਂਜੀ ਭੈਣ ਜੀ, ਜਗਰਾਉਂ ਹਲਕੇ ਦੇ MLA ਹੋ ਤੇ ਇੱਥੇ ਇਲਾ- ਇਲਾਕੇ 'ਚ ਬਹੁਤ ਵੱਡਾ ਸਹਿਯੋਗ ਮਿਲਿਆ ਪ੍ਰੈਸ਼ਰ ਸਾਹਿਬ ਨੂੰ, ਕੀ ਕਹਿਣਾ ਚਾਹੋਗੇ? ਕਿਹੜੇ ਕਿਹੜੇ ਪਿੰਡਾਂ 'ਚ ਗਏ ਸੀ ਅੱਜ ਕਿੰਨ-
ਅੱਜ ਸਾਡੇ ਛੋਟੇ ਵੀਰ ਪੱਪੀ ਪਰਾਸ਼ਰ ਜੀ ਨੇ ਸਵਾਮੀ ਰੂਪਚੰਦ ਜੀ ਤੋਂ ਆਸ਼ੀਰਵਾਦ ਲਿਆ, ਉਸ ਤੋਂ ਬਾਅਦ ਭੱਦਰਕਾਲੀ ਮੰਦਿਰ ਯਾਤਰਾ ਕੀਤੀ, ਫਿਰ ਉਹਨਾਂ ਨੇ ਉੱਥੇ ਮੱਥਾ ਟੇਕਿਆ, ਨਤਮਸਤਕ ਹੋਏ ਮਹਿਤਿਆਣਾ ਸਾਹਿਬ ਤੇ ਬਾਬਾ ਨੰਦ ਸਿੰਘ ਜੀ ਦੀ ਧਰਤੀ ਤੇ। ਸਾਡੀ ਚਾਰੇ ਬੜੀਆਂ ਪਵਿੱਤਰ ਜਗ੍ਹਾ। ਇੱਕ ਦਿਨ ਫੇਰ ਕੱਢਣਗੇ, ਇੱਥੇ ਮਹਾਂਪੁਰਖਾਂ ਤੋਂ ਆਸ਼ੀਰਵਾਦ ਲੈਣਗੇ ਤੇ ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਮਿਲਿਆ। ਲੋਕ ਇਹਨਾਂ ਦੇ ਕੰਮਾਂ ਤੋਂ, ਪਾਰਟੀ ਦੇ ਕੰਮਾਂ ਤੋਂ ਪੂਰੀ ਤਰ੍ਹਾਂ ਖੁਸ਼ ਹੈ ਤੇ ਹੁਣ ਲੋਕ ਪੱਬਾ ਭਾਰ ਹੈ ਵੀ ਆਉਣ ਵਾਲਾ ਸਮਾਂ ਅਸੀਂ ਅੱਗੇ ਬੜੀ ਵਾਰੀ ਉਹਨਾਂ ਲੋਕਾਂ ਨੂੰ ਦੇਖ ਕੇ ਲੈ ਕੇ ਦੇ ਕੇ ਦੇਖਿਆ ਜਿਹੜੇ ਪੰਜ ਸਾਲ ਸਾਡੇ ਮੂੰਹ ਨਹੀਂ ਦਿਖਾਉਂਦੇ, ਐਂਡ ਤੇ ਆ ਜਾਂਦੇ ਆ। ਪਰ ਹੁਣ ਆਪਣਾ ਬੱਚਾ ਚੁਣਾਂਗੇ ਤਾਂ ਕਿ ਵੱਧ ਤੋਂ ਵੱਧ ਵੋਟ ਨਾਲ ਜਿਤਾਵਾਂਗੇ। ਸਾਡੇ ਲੋਕਾਂ ਨੇ ਅੱਜ ਭਰੋਸਾ ਦਿੱਤਾ।
ਭੈਣ ਜੀ, ਇਦਾਂ ਦਾ ਜਿੱਦਾਂ ਦਾ ਇਕੱਠ ਦੇਖਿਆ, ਰੋਡਾਂ ਦੇ ਉੱਤੇ ਖੜ ਕੇ ਲੋਕਾਂ ਨੇ ਕਾਫੀ ਵੇਟ ਵੀ ਕੀਤੀ ਔਰ ਇੰਤਜ਼ਾਰ ਵੀ ਕੀਤਾ ਹੈ ਔਰ ਹੱਥਾਂ 'ਚ ਬੈਨਰ ਸਰੋਪੇ ਲੈ ਕੇ ਬਹੁਤ welcome ਕੀਤਾ ਵੀ ਲੱਗਦਾ ਪੂਰੇ ਜਗਰਾਵਾਂ ਦੇ ਵਿੱਚ ਪੂਰਾ ਦੇ ਲੋਕਾਂ ਦੇ ਵਿੱਚ ਪੱਬਾ ਭਾਰ ਹੈ।
ਮੈਂ ਦੂਸਰੀ ਵਾਰ ਦੀ MLA ਆ, ਪਹਿਲੀ ਵਾਰ ਪੱਚੀ ਹਜ਼ਾਰ ਨਾਲ, ਦੂਜੀ ਵਾਰ ਚਾਲੀ ਹਜ਼ਾਰ ਨਾਲ। ਇਹ ਮੈਂ ਨਹੀਂ ਹੈ, ਇਹ ਮੇਰੇ ਲੋਕ ਮੈਨੂੰ ਜਿਤਾਉਂਦੇ ਆ। ਬਾਬਾ ਨੰਦ ਸਿੰਘ ਜੀ ਪੂਰੇ ਗੁਰੂ ਪੀਰ ਮੈਨੂੰ ਤਾਂ ਆਸ਼ੀਰਵਾਦ ਦਿੰਦੇ ਆ, ਮੈਂ ਤਾਂ ਹੀ ਬਣਦੀ ਆ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਉਹੀ ਆਸ਼ੀਰਵਾਦ ਮੇਰੇ ਛੋਟੇ ਭਰਾ ਨੂੰ ਦੇਣਗੇ।
ਠੀਕ ਹੈ, thank you.